ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਜਦੋਂ ਪਹਿਲੀ ਉਦਾਸੀ ਪੂਰਬ ਦਿਸ਼ਾ ਵੱਲ ਨੂੰ ਚੱਲੇ ਨੇ, ਆਪਣੇ ਸਾਰੇ ਰਿਸ਼ਤੇਦਾਰਾਂ ਨੂੰ, ਘਰ ਵਾਲਿਆਂ ਨੂੰ ਮਿਲ ਕੇ ਉਹਨਾਂ ਨੇ ਪਹਿਲੀ ਉਦਾਸੀ ਸ਼ੁਰੂ ਕੀਤੀ ਹੈ। ਨਾਲ ਭਾਈ ਮਰਦਾਨਾ ਜੀ ਵੀ ਚੱਲ ਪਏ ਨੇ। ਗੋਇੰਦਵਾਲ ਤੋਂ ਬਿਆਸਾ ਨਦੀ ਨੂੰ ਪਾਰ ਕਰਕੇ ਰਸਤੇ ਦੇ ਵਿੱਚ ਕਈ ਨਗਰਾਂ ਦੇ ਲੋਕਾਂ ਨੂੰ ਸਤਨਾਮ ਦਾ ਉਪਦੇਸ਼ ਦਿੰਦੇ ਹੋਏ ਆਪ ਜੀ ਲਾਹੌਰ ਤੋਂ ਹੋ ਕੇ ਐਮਨਾਬਾਦ ਆਪਣੇ ਇੱਕ ਪੁਰਾਤਨ ਮੇਲੀ ਭਾਈ ਲਾਲੋ ਪਾਸ ਚਲੇ ਗਏ ਨੇ। ਭਾਈ ਲਾਲੋ ਨੇ ਆਪ ਜੀ ਦੀ ਬੜੇ ਪ੍ਰੇਮ ਅਤੇ ਸ਼ਰਧਾ ਦੇ ਨਾਲ ਸੇਵਾ ਕਰਕੇ ਕੁਝ ਦਿਨ ਆਪਣੇ ਪਾਸ ਰੱਖਿਆ। ਇਸ ਸਮੇਂ ਨਾ ਐਮਨਾਬਾਦ ਦੇ ਹਾਕਮ ਮਲਕ ਭਾਗੋ ਨੇ ਬ੍ਰਹਮ ਭੋਜ ਕਰਕੇ ਸਭ ਖੱਤਰੀਆਂ, ਬ੍ਰਾਹਮਣਾਂ ਅਤੇ ਸਾਧੂ ਤਥਾ ਫਕੀਰਾਂ ਅਤੇ ਨਗਰ ਵਾਸੀਆਂ ਨੂੰ ਸੱਦਿਆ ਏ। ਮਲਕ ਭਾਗੋ ਦੇ ਸੱਦੇ ਉੱਤੇ ਸਭ ਨੇ ਪਹੁੰਚ ਕੇ ਭੋਜਨ ਛਕਿਆ, ਪਰ ਇੱਕ ਕੇਵਲ guru nanak dev ਪਾਤਸ਼ਾਹ ਮਹਾਰਾਜ ਜੀ ਭੋਜਨ ਛਕਣ ਨਹੀਂ ਗਏ। ਜਦ ਮਲਕ ਭਾਗੋ ਨੂੰ ਪਤਾ ਲੱਗਿਆ ਕਿ ਇੱਕ ਤਪਾ ਸਾਧੂ ਆਪ ਜੀ ਦੇ ਸੱਦੇ ਉੱਤੇ ਨਹੀਂ ਆਇਆ, ਤਾਂ ਉਸਨੇ ਬੜੇ ਕ੍ਰੋਧ ਦੇ ਨਾਲ ਗੁਰੂ ਜੀ ਨੂੰ ਸੱਦ ਕੇ ਬ੍ਰਹਮ ਭੋਜ ਉੱਤੇ ਨਾ ਆਉਣ ਦਾ ਕਾਰਨ ਪੁੱਛਿਆ ਏ। ਤਾਂ ਗੁਰੂ ਜੀ ਨੇ ਕਿਹਾ, ਭਾਈ ਲਾਲੋ ਦੀ ਹੱਕ ਹਲਾਲ ਦੀ ਕਿਰਤ ਦੀ ਕਮਾਈ ਦਾ ਭੋਜਨ ਦੁੱਧ ਦੇ ਸਮਾਨ ਹੈ, ਪਰ ਤੇਰੀ ਜ਼ੋਰ ਜ਼ੁਲਮ ਦੀ ਕਮਾਈ ਨਾਲ ਤਿਆਰ ਕੀਤਾ ਹੋਇਆ ਖੀਰ ਤੇ ਮਾਲ ਪੂੜੇ ਆਦਿ ਭੋਜਨ ਲਹੂ ਦੇ ਸਮਾਨ ਹੈ। ਗੁਰੂ ਸਾਹਿਬ ਨੇ ਉਸ ਹਾਕਮ ਦੇ ਮੂੰਹ ਦੇ ਉੱਤੇ ਭਰੀ ਸਭਾ ਦੇ ਵਿੱਚ ਇਹ ਬਿਆਨ ਦਿੱਤਾ, ਤਾਂ ਸਾਰੀ ਸਭਾ ਹੈਰਾਨ ਰਹਿ ਗਈ। ਜਿਹੜੇ ਵੀ ਲੰਗਰ ਛਕਣ ਆਏ ਸਨ, ਜਿਹੜੇ ਵੀ ਬ੍ਰਹਮ ਭੋਜ ਛਕਣ ਆਏ ਸਨ, ਉਹ ਸਾਰੇ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਮੁਖ ਵੱਲ ਤੱਕਣ ਲੱਗ ਪਏ ਕਿ ਇੰਨੀ ਜੁਰਤ ਮਲਕ ਭਾਗੋ ਨੂੰ ਉਸਦੇ ਮੂੰਹ ਦੇ ਉੱਤੇ ਹੀ ਜਵਾਬ ਦੇ ਦੇਣਾ। ਕਹਿੰਦੇ ਦੁੱਧ ਨੂੰ ਛੱਡ ਕੇ ਕੋਈ ਵੀ ਸੂਝ-ਬੂਝ ਵਾਲਾ ਲਹੂ ਨਹੀਂ ਪੀਂਦਾ। ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਕਿਹਾ, ਕਹਿੰਦੇ ਲਹੂ ਕੌਣ ਪੀਵੇਗਾ ਅਗਰ ਉਸ ਨੂੰ ਦੁੱਧ ਮਿਲ ਰਿਹਾ ਹੈ? ਤਾਂ ਮਲਕ ਨੇ ਕਿਹਾ, ਇਸ ਗੱਲ ਦਾ ਕਹਿੰਦੇ ਸਬੂਤ ਦਿਓ ਕਿ ਮੇਰਾ ਭੋਜਨ ਲਹੂ ਸਮਾਨ ਹੈ ਤੇ ਲਾਲੋ ਸ਼ੂਦਰ ਦਾ ਦੁੱਧ ਸਮਾਨ। ਤਦ ਗੁਰੂ ਜੀ ਨੇ ਭਾਈ ਲਾਲੋ ਨੂੰ ਕਿਹਾ ਏ ਕਿ ਰੋਟੀ ਦਾ ਟੁਕੜਾ ਦਿਓ।
ਤਾਂ ਭਾਈ ਲਾਲੋ ਦਾ ਰੋਟੀ ਦਾ ਟੁਕੜਾ ਆਪਣੇ ਸੱਜੇ ਹੱਥ ਦੇ ਵਿੱਚ ਫੜਿਆ ਏ ਅਤੇ ਮਲਕ ਭਾਗੋ ਦੇ ਬਹੁਤ ਪ੍ਰਕਾਰ ਦੇ ਭੋਜਨ ਮੰਗਵਾ ਕੇ ਉਹਦੀ ਰੋਟੀ ਦਾ ਜੋ ਟੁਕੜਾ ਏ ਉਹ ਖੱਬੇ ਹੱਥ ਦੇ ਵਿੱਚ ਫੜਿਆ ਏ। ਆਪਾਂ ਕਈ ਅੱਜ ਤੋਂ ਵੀਹ ਬਾਈ ਸਾਲ ਪਹਿਲਾਂ ਤਸਵੀਰਾਂ ਵੇਖਦੇ ਸਾਂ, ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਹੱਥਾਂ ਦੇ ਵਿੱਚ ਦੋ ਰੋਟੀਆਂ ਫੜੀਆਂ ਹੋਈਆਂ ਨੇ, ਇੱਕ ਦੇ ਵਿੱਚੋਂ ਲਹੂ ਨਿਕਲ ਰਿਹਾ ਏ ਤੇ ਇੱਕ ਦੇ ਵਿੱਚੋਂ ਦੁੱਧ ਨਿਕਲ ਰਿਹਾ ਏ। ਗੁਰੂ ਪਿਆਰਿਓ, ਇਹ ਕੌਤਕ ਉਸ ਸਮੇਂ ਦਾ ਹੈ। ਤਦ ਗੁਰੂ ਜੀ ਨੇ ਨਾ ਦੋਨਾਂ ਹੱਥਾਂ ਦੇ ਵਿੱਚ ਰੋਟੀਆਂ ਫੜੀਆਂ ਨੇ। ਰੋਟੀਆਂ ਨੂੰ ਫੜ ਕੇ ਗੁਰੂ ਸਾਹਿਬ ਜੀ ਨੇ ਦੋਨਾਂ ਹੱਥਾਂ ਦੀਆਂ ਮੁੱਠੀਆਂ ਦੇ ਵਿੱਚ ਜੋ ਰੋਟੀਆਂ ਫੜੀਆਂ ਸਨ ਉਹਨਾਂ ਨੂੰ ਜ਼ੋਰ ਦੇ ਨਾਲ ਘੁੱਟਿਆ ਤਾਂ ਲਾਲੋ ਦੇ ਟੁਕੜੇ ਦੇ ਵਿੱਚੋਂ ਦੁੱਧ ਅਤੇ ਮਲਕ ਭਾਗੋ ਦੇ ਟੁਕੜੇ ਦੇ ਵਿੱਚੋਂ ਲਹੂ ਦੇ ਤੁਪਕੇ ਡਿੱਗੇ ਨੇ। ਗੁਰੂ ਜੀ ਦੀ ਇਸ ਦੈਵੀ ਸ਼ਕਤੀ ਨੂੰ ਵੇਖ ਕੇ ਨਾ ਸਾਰੀ ਸਭਾ ਹੈਰਾਨ ਹੋ ਗਈ ਅਤੇ ਮਲਕ ਭਾਗੋ ਦਾ ਸਿਰ ਨੀਵਾਂ ਹੋ ਗਿਆ। ਜਦੋਂ ਇਹ ਕੌਤਕ ਵੇਖਿਆ ਏ ਤਾਂ ਮਲਕ ਭਾਗੋ ਨੇ ਨਾ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਉੱਪਰ ਸਿਰ ਰੱਖ ਕੇ ਮਾਫੀ ਮੰਗੀ ਅਤੇ ਅੱਗੇ ਤੋਂ ਨੇਕ ਕਮਾਈ ਕਰਨ ਦਾ ਨਿਸ਼ਚਾ ਵੀ ਦਿਵਾਇਆ। ਗੁਰੂ ਪਿਆਰਿਓ, ਗੁਰੂ ਸਾਹਿਬ ਜੀ ਨੇ ਅਨੇਕਾਂ ਹੀ ਪ੍ਰਾਣੀਆਂ ਨੂੰ ਇਸ ਗਲਤ ਕਾਰਜਾਂ ਦੇ ਵਿੱਚੋਂ ਕੱਢ ਕੇ ਸਿੱਧੇ ਰਾਹੇ ਪਾਇਆ। ਅਸੀਂ ਵੀ ਗੁਰੂ ਜੀ ਦੇ ਦੱਸੇ ਹੋਏ ਰਸਤੇ ਦੇ ਉੱਤੇ ਚੱਲੀਏ, ਸਾਡਾ ਵੀ ਉਧਾਰ ਹੋ ਜਾਵੇਗਾ। ਮਲਕ ਭਾਗੋ ਨੂੰ ਸਿੱਧੇ ਰਾਹੇ ਪਾਇਆ, ਉਹਨਾਂ ਨੂੰ ਉਹਨਾਂ ਦੀ ਕਮੀ ਦਿਖਾਈ। ਸੋ ਗੁਰੂ ਪਿਆਰਿਓ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਅਗਰ ਇਹ ਸਾਖੀ ਆਪ ਜੀ ਨੂੰ ਚੰਗੀ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਅਗਰ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।